ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਪਠਾਨਕੋਟ ਜਲੰਧਰ ਦੇ ਨੇੜੇ ਕਾਲੇ ਬੱਕਰੇ ਦੇ ਕੋਲੇ ਮੌਜੂਦ ਹਾਂ ਔਰ ਤੁਸੀਂ ਦੇਖ ਸਕਦੇ ਹੋ ਪਿੱਛੇ ਜਿਹੜੇ ਦੋ ਜਾਣੇ ਆ, ਆਪਣੇ ਆਂਟੀ ਤੇ ਉਹਨਾਂ ਦਾ ਬੇਟਾ ਮੇਰੇ ਖਿਆਲ ਇਹ ਸਵਿਫਟ ਗੱਡੀ 'ਚ ਸੀਗੇ। ਔਰ ਜਿਹੜੀ ਆ ਗੱਡੀ ਦਾ ਦੇਖੋ ਇੱਥੇ ਹਾਲ ਜੋ ਤੁਸੀਂ ਦੇਖ ਸਕਦੇ ਹੋ ਬਈ। ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਪਠਾਨਕੋਟ ਜਲੰਧਰ ਦੇ ਨੇੜੇ ਕਾਲੇ ਬੱਕਰੇ ਦੇ ਕੋਲੇ ਮੌਜੂਦ ਹਾਂ ਔਰ ਤੁਸੀਂ ਦੇਖ ਸਕਦੇ ਹੋ ਪਿੱਛੇ ਜਿਹੜੇ ਦੋ ਜਾਣੇ ਆ, ਆਪਣੇ ਆਂਟੀ ਤੇ ਉਹਨਾਂ ਦਾ ਬੇਟਾ ਮੇਰੇ ਖਿਆਲ ਇਹ ਸਵਿਫਟ ਗੱਡੀ 'ਚ ਸੀਗੇ। ਔਰ ਜਿਹੜੀ ਆ ਗੱਡੀ ਦਾ ਦੇਖੋ ਇੱਥੇ ਹਾਲ ਜੋ ਤੁਸੀਂ ਦੇਖ ਸਕਦੇ ਹੋ ਬਈ, ਜਿਹੜੀ ਗੱਡੀ ਇਹ ਭਾਂਡਿਆਂ ਵਾਲੀ ਸੀ, ਜਿਹੜੀ ਕੋਈ ਲੈ ਕੇ ਆ ਰਿਹਾ ਸੀ, ਮਿੱਟੀ ਦੇ ਜਿਹੜੇ ਬਰਤਨ ਹੁੰਦੇ ਉਹਨਾਂ ਨੂੰ ਲੈ ਕੇ ਭਾਂਡਿਆਂ ਨੂੰ ਆ ਰਹੇ ਹੋਣੇ ਆ, ਜਿਹਦੇ 'ਚ ਘੜੇ ਘੁੜੇ ਵਗੈਰਾ, ਔਰ ਨਾਲ ਉਹ ਸਵਿਫਟ ਸੀ। ਉਹ ਸਵਿਫਟ ਵਾਲੇ ਉਹ ਬੈਠੇ ਨੇ, ਜਿਹੜੇ ਸਵਿਫਟ ਵਾਲੇ ਆ ਉਹ ਪਿੱਛੇ ਨੇ, ਜਿਹੜੇ ਉਹ ਖੜੇ ਨੇ ਦੋਨੇ ਆਂਟੀ ਤੇ ਬੇਟਾ ਉਹਨਾਂ ਦਾ, ਉਹਨਾਂ ਦਾ ਬਚਾਅ ਹੋ ਗਿਆ। ਪਰ ਜਿਹੜਾ Thar ਗੱਡੀ ਵਾਲੇ ਆ ਜਿਹੜੇ ਦੂਜੇ ਪਾਸਿਓਂ ਆ ਰਹੇ ਸੀ, ਉਹਨਾਂ ਦਾ ਬਹੁਤ ਬੁਰਾ ਹਾਲ ਹੈ। ਔਰ ਤੁਸੀਂ ਦੇਖ ਸਕਦੇ ਹੋ ਬਈ ਉਹਨਾਂ ਦਾ ਜਿਹੜਾ ਹਾਲ ਆ ਵੀ ਕੀ ਇੱਥੇ ਦੇਖੋ, ਜੇ ਤੁਸੀਂ ਦੇਖੋ ਵੀ ਇੱਥੇ ਹਾਲ ਦੇਖੋ ਔਰ ਜਾਮ ਕਿੰਨਾ ਲੱਗ ਚੁੱਕਿਆ। ਔਰ ਇਹਦੇ ਵਿੱਚ ਤੁਸੀਂ ਦੇਖੋ ਜਿਹੜਾ ਜਾਮ ਆ ਇਸ ਕਰਕੇ ਲੱਗ ਰਿਹਾ ਵਾ ਵੀ ਜੋ ਇੱਥੇ ਹਾਲ ਹੈ ਇਸ ਵੇਲੇ ਗੱਡੀ ਦਾ, Thar ਦਾ, ਔਰ ਇਹ ਪਤਾ ਨਹੀਂ ਕਿੰਨੀ ਸਪੀਡ ਨਾਲ ਆ ਰਹੀ ਸੀ। ਦੇਖੋ ਇਧਰੋਂ ਆਉਣ ਵਾਲਾ ਰਸਤਾ ਵਾ ਤੇ ਇਧਰੋਂ ਇਧਰੋਂ ਆਉਣ ਵਾਲਾ ਰਸਤਾ, ਇਹ ਕਹਿੰਦੇ ਵੀ ਇਧਰੋਂ ਆਈ ਆ, ਦੇਖੋ ਇੱਥੋਂ ਵੱਜੀ ਹੋਈ ਆ ਜੀਪ, ਸਾਰੀ ਗੱਡੀਆਂ ਦੇਖੋ ਡਿਵਾਈਡਰ ਤੇ ਚੜ ਗਈ। ਔਰ ਜੇ ਬਚਣ ਦਾ ਦੇਖੀਏ, ਮੈਨੂੰ ਲੱਗਦਾ ਨਹੀਂ ਵੀ ਕੋਈ ਚਾਂਸ ਆ ਉਹਨਾਂ ਦਾ ਬਚਣ ਦਾ, ਕਿਉਂਕਿ ਜੋ ਇਸ ਵੇਲੇ ਹਾਲ ਹੈ ਤੁਸੀਂ ਦੇਖ ਸਕਦੇ ਹੋ ਸਾਰੇ ਪਾਸੇ ਕੱਚ ਹੀ ਕੱਚ। ਨਹੀਂ, ਇਹ ਮੈਨੂੰ ਬੰਦਿਆਂ ਦਾ ਬਚਾਅ ਹੋਇਆ ਨਹੀਂ ਜੀ ਲੱਗਦਾ, ਕਿਉਂਕਿ ਇਹਦੇ 'ਚ ਦੋ ਬੰਦੇ ਸੀ, ਉਧਰੋਂ ਆ ਰਹੇ ਸੀ ਫੁੱਲ ਸਪੀਡ ਨਾਲ, ਉਧਰੋਂ ਆ ਰਹੇ ਸੀ ਬੰਦੇ ਇਧਰੋਂ, ਇਹਨਾਂ ਨੇ ਗੱਡੀ ਬਹੁਤ ਸਪੀਡ ਨਾਲ, ਮੁੰਡਾ ਇੱਕ ਸੀਗਾ ਪਿੱਛੇ ਡਰਾਈਵਰ, ਉਹ ਕਹਿੰਦਾ ਕੱਟ ਮਾਰ ਕੇ ਆਇਆ ਮੈਨੂੰ, ਇਹਨਾਂ ਨੇ ਇਹਦੇ ਵਿੱਚ ਟੱਕਰ ਮਾਰੀ, ਇਹ ਦੋ ਗੱਡੀਆਂ ਵੀ ਲਪੇਟ ਕੇ ਲੈ ਗਏ। ਮੈਂ ਕਿਹਾ ਟਾਇਰ ਪੂਰਾ ਜੀ ਫਿਰ ਆਹ ਦੇਖੋ ਐਂਗਲ ਕਿੱਡਾ ਤਕੜਾ ਹੁੰਦਾ ਉਹਦਾ, ਐਂਗਲ ਉਂਗਲ ਸਭ ਭੰਨ ਤੇ ਕਿੰਨੀ ਸਪੀਡ ਨਾਲ ਵੱਜਿਆ ਹੋਣਾ ਸੋਚੋ। ਸਤਿ ਸ਼੍ਰੀ ਅਕਾਲ ਜੀ, ਮੈਂ ਭੁਪਿੰਦਰ ਗਰੇਵਾਲ, ਡੇਲੀ ਪੋਸਟ ਪੰਜਾਬੀ ਤੁਹਾਡਾ ਸਵਾਗਤ ਹੈ ਜੀ। ਪਠਾਨਕੋਟ ਜਲੰਧਰ ਦੇ ਨੇੜੇ ਕਾਲੇ ਬੱਕਰੇ ਦੇ ਕੋਲੇ ਮੌਜੂਦ ਹਾਂ ਔਰ ਤੁਸੀਂ ਦੇਖ ਸਕਦੇ ਹੋ ਪਿੱਛੇ ਜਿਹੜੇ ਦੋ ਜਾਣੇ ਆ, ਆਪਣੇ ਆਂਟੀ ਤੇ ਉਹਨਾਂ ਦਾ ਬੇਟਾ ਮੇਰੇ ਖਿਆਲ ਇਹ ਸਵਿਫਟ ਗੱਡੀ 'ਚ ਸੀਗੇ। ਔਰ ਜਿਹੜੀ ਆ ਗੱਡੀ ਦਾ ਦੇਖੋ ਇੱਥੇ ਹਾਲ ਜੋ ਤੁਸੀਂ ਦੇਖ ਸਕਦੇ ਹੋ ਬਈ, ਜਿਹੜੀ ਗੱਡੀ ਇਹ ਭਾਂਡਿਆਂ ਵਾਲੀ ਸੀ, ਜਿਹੜੀ ਕੋਈ ਲੈ ਕੇ ਆ ਰਿਹਾ ਸੀ, ਮਿੱਟੀ ਦੇ ਜਿਹੜੇ।